ਜਦੋਂ ਪੁਲਿਸ ਸਟੇਸ਼ਨਸ ਵਾਲੇ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ, ਆਮ ਲੋਕ ਜਿਹੜੇ ਪੰਜਾਬ ਦੇ ਨੇ, ਉਹ ਉਹਨਾਂ ਨੂੰ ਸੁਰੱਖਿਆ ਕੌਣ ਦੇਗਾ? ਇਹ ਪਰਿਵਾਰ ਬਹੁਤ ਦੇਰ ਤੋਂ ਐਂਟੀ ਨੈਸ਼ਨਲ ਫੋਰਸਸ ਦੇ ਖਿਲਾਫ ਅੱਤਵਾਦ ਦੇ ਟਾਈਮ 'ਚ ਵੀ ਲੜਿਆ ਤੇ ਹੁਣ ਵੀ ਲੜ ਰਿਹਾ। ਤੋ ਇਹ ਮੈਂ ਮੈਨੂੰ ਬਹੁਤ ਇਸ ਗੱਲ ਦਾ ਗਹਿਰਾ ਰੰਜ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਮੁਸ਼ਕਲ ਮੈਨੂੰ, ਕਿਉਂਕਿ ਅਸੀਂ ਤੇ ਟੈਰਰਿਜ਼ਮ ਦਾ ਦੌਰ ਵੀ ਵੇਖਿਆ, ਇਸ ਪਰਿਵਾਰ ਨੇ ਵੀ ਝੱਲਿਆ ਤੇ ਅਸੀਂ ਵੀ ਝੱਲਿਆ। ਸਾਨੂੰ ਤੇ ਉਹੀ ਹਾਲਾਤ ਨਜ਼ਰ ਆਣੇ ਸ਼ੁਰੂ ਹੋ ਗਏ ਕਿ ਨਾ ਇੱਥੇ ਕੋਈ ਸਾਡੀ ਧੀ, ਨਾ ਕੋਈ ਮਾਂ, ਨਾ ਕੋਈ ਸਾਡੀ ਭੈਣ ਸੁਰੱਖਿਅਤ। ਮਾੜੇ ਅਨਸਰ, ਮੇਰਾ ਤਾਂ ਫੇਰ ਮੰਨਣਾ ਇਹ ਹੈ ਕਿ ਬਕਾਇਦਾ ਤੌਰ ਪੁਲਿਸ ਫੋਰਸ ਜੇ ਇਮਾਨਦਾਰੀ ਨਾਲ ਕੰਮ ਕਰੇ, ਇਹਨਾਂ ਨੂੰ ਇੱਕ ਇੱਕ ਬੰਦੇ ਦਾ ਪਤਾ। ਜੋ ਅੱਤਵਾਦ ਦੇ ਵੇਲੇ ਹਾਲਾਤ ਸੀ, ਉਹ ਹਾਲਾਤ ਆਹਿਸਤਾ ਆਹਿਸਤਾ ਬਣਦੇ ਜਾ ਰਹੇ। ਕਹਿੰਦੇ ਜੋ ਰੋਮ ਜਲ ਰਿਹਾ ਸੀ, ਨੀਰੋ ਬਾਂਸਰੀ ਵਜਾ ਰਿਹਾ ਸੀ। ਪੰਜਾਬ ਜਲ ਰਿਹਾ ਤੇ ਭਗਵੰਤ ਮਾਨ ਜੀ ਆਪ ਦੀਆਂ ਵੋਟਾਂ ਮੰਗਣ ਦਿੱਲੀ ਗਏ ਨੇ। ਹੁਣੇ ਡਾਇਰੈਕਟਰ ਜਨਰਲ ਪੁਲਿਸ ਨਾਲ ਵੀ ਗੱਲ ਹੋਈ ਹੈ। ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਇਹਨਾਂ ਦੀ ਜਿਹੜੀ ਪਰਸਨਲ ਸਿਕਿਉਰਿਟੀ, ਉਹਨੂੰ ਵੀ ਸਾਰਾ ਕੁਝ ਧਿਆਨ ਚ ਕੀਤਾ ਜਾਏ, ਸਾਰੇ ਪਿੰਡ ਦੀ ਸਿਕਿਉਰਿਟੀ ਤੇ ਇਸ ਏਰੀਏ ਦੀ ਸਿਕਿਉਰਿਟੀ ਨੂੰ ਵੀ ਅਪਗ੍ਰੇਡ ਕੀਤਾ ਜਾਏ। ਅਸੀਂ ਹੁਣ ਦਸ ਪੰਦਰਾਂ ਦਿਨ ਜਾਵਾਂਗੇ, ਪੰਜਾਬ ਦੇ ਹਾਲਾਤ ਬਾਰੇ ਦਿੱਲੀ ਦੇ ਲੋਕਾਂ ਨੂੰ ਬਕਾਇਦਾ ਤੌਰ ਅਸੀਂ ਜਾਗਰੂਕ ਕਰਾਂਗੇ ਆਹ ਹਾਲਾਤ। ਸਰ ਜੌਨ ਲਾਰੈਂਸ ਉਹਨੂੰ ਘੱਲਿਆ ਸੀ ਪੰਜਾਬ ਪੰਜਾਬ ਨੂੰ ਆਪਣੇ ਥੱਲੇ ਕਰਨ ਵਾਸਤੇ, ਕਬਜ਼ਾ ਕਰਨ ਵਾਸਤੇ, ਤੇ ਵੈਭਵ ਕੁਮਾਰ ਪਹਿਲਾ ਸਰ ਜੌਨ ਲਾਰੈਂਸ ਆ ਗਿਆ ਜੀ। ਜੇ ਤੁਸੀਂ ਸੋਚੋ ਕਿ ਸਰਕਾਰ ਭਗਵੰਤ ਦੀ ਹੈ, ਭਗਵੰਤ ਭਗਵੰਤ ਨਾਂ ਦਾ ਹੀ ਹੈ, ਹੀ is just ਜਿਸ ਤਰ੍ਹਾਂ ਮਖੌਟਾ ਹੀ ਹੈ, ਭਗਵੰਤ ਦੇ ਤੇ ਪੱਲੇ ਕੁਝ ਨਹੀਂ। And they are looting Punjab. ਜਿਸ ਤਰ੍ਹਾਂ ਗੋਰਿਆਂ ਨੇ ਪੰਜਾਬ ਲੁੱਟਿਆ ਸੀ, ਇਸ ਤਰ੍ਹਾਂ ਹੀ ਆਪ ਦੀ ਗਵਰਨਮੈਂਟ ਆਂਦੇ ਦੋਵਾਂ ਸਾਲਾਂ 'ਚ ਲੁੱਟੇਗੀ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ we don't have a future in Punjab. ਦੇਖੋ, ਮੇਰਾ ਖਿਆਲ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਪੰਜਾਬ 'ਚ ਹੈ ਨਹੀਂ। ਜਿੱਥੇ ਲੋਕਾਂ ਨੂੰ ਪ੍ਰੋਟੈਕਸ਼ਨ ਕਰਨ ਦੇ ਬਜਾਏ ਪੁਲਿਸ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਤੇ ਲੱਗ ਪਈ ਹੈ। ਹੁਣ ਜਿੱਥੇ ਐਸਟੈਬਲਿਸ਼ ਚੌਂਕੀਆਂ ਵੀ ਸੀ ਅੱਤਵਾਦ ਦੇ ਟਾਈਮ ਤੇ, ਜਦੋਂ ਮਾਹੌਲ ਇੱਥੇ ਵਿਗੜਿਆ, ਪਰਮਨੈਂਟ ਚੌਂਕੀਆਂ ਬੈਠੀਆਂ ਸੀ ਲੋਕਾਂ ਦੀ ਹਿਫਾਜ਼ਤ ਵਾਸਤੇ, ਹੁਣ ਉਹ ਵੀ ਬੰਦ ਕਰ ਦਿੱਤੀਆਂ ਗਈਆਂ। ਥਾਣਿਆਂ ਦੀਆਂ ਕੰਧਾਂ ਚੁੱਕੀਆਂ ਜਾ ਰਹੀਆਂ। ਮੇਰੇ ਆਪਣੇ ਘਰ ਨੂੰ ਜਿਹੜਾ ਰਸਤਾ ਕਾਦੀਆਂ ਚੋਂ ਜਾਂਦਾ, ਉਹ ਸ਼ਾਮ ਨੂੰ ਛੇ ਵਜੇ ਥਾਣੇ ਵਾਲੇ ਬੰਦ ਕਰ ਲੈਂਦੇ, ਕਿਉਂਕਿ ਥਾਣਾ ਉਸੇ ਸੜਕ ਤੇ, ਤੇ ਸਾਰਾ ਸਾਨੂੰ ਵੀ ਸੜਕ ਬਦਲ ਕੇ ਜਾਣਾ ਪੈਂਦਾ। ਤੇ ਤੁਸੀਂ ਮੈਨੂੰ ਦੱਸੋ, ਜਦੋਂ ਪੁਲਿਸ ਸਟੇਸ਼ਨਸ ਵਾਲੇ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ, ਆਮ ਲੋਕ ਜਿਹੜੇ ਪੰਜਾਬ ਦੇ ਨੇ, ਉਹ ਉਹਨਾਂ ਨੂੰ ਸੁਰੱਖਿਆ ਕੌਣ ਦੇਗਾ? ਕਿਹੜੇ ਲੋਕ ਨੇ ਐਂਟੀ ਨੈਸ਼ਨਲ, ਕਿਹੜੀਆਂ ਏਜੰਸੀਜ਼ ਲੱਗੀਆਂ ਜਿਹੜੀਆਂ ਵੈਪਨ ਵੀ ਪਾਕਿਸਤਾਨ ਤੋਂ ਲੈ ਕੇ ਆ ਰਹੀਆਂ ਤੇ ਨਸ਼ਾ ਵੀ ਲੈ ਕੇ ਆ ਰਹੀਆਂ?
ਐਂਡ ਜੋ ਦੋਨੋਂ ਚੀਜ਼ਾਂ ਦੇ ਵਿੱਚ ਮੇਰਾ ਇਹ ਮੰਨਣਾ ਹੈ, ਕਿਉਂਕਿ ਲੰਬਾ ਅਰਸਾ ਸਾਨੂੰ ਸਿਆਸਤ 'ਚ ਹੋ ਗਈ ਹੈ, ਕਿ ਇਹਦੇ ਵਿੱਚ ਪੁਲਿਸ ਦੀ ਹੀ ਪ੍ਰੋਟੈਕਸ਼ਨ ਇਹਨਾਂ ਲੋਕਾਂ ਨੂੰ ਹੈ। ਅੱਜ ਮੈਂ ਇੱਥੇ ਜੈਂਤੀਪੁਰ ਆਇਆ ਤਾਂ ਮੈਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਨਾ ਚਾਹੁੰਦਾ ਕਿ ਇਹ ਪਰਿਵਾਰ ਬਹੁਤ ਦੇਰ ਤੋਂ ਐਂਟੀ ਨੈਸ਼ਨਲ ਫੋਰਸਸ ਦੇ ਖਿਲਾਫ ਅੱਤਵਾਦ ਦੇ ਟਾਈਮ 'ਚ ਵੀ ਲੜਿਆ ਤੇ ਹੁਣ ਵੀ ਲੜ। ਹੁਣ ਤੁਸੀਂ ਵੇਖੋ, ਇਹਨਾਂ ਦੇ ਘਰ ਤੇ ਬਾਹਰੋਂ ਆ ਕੇ ਬੰਬ ਮਾਰ ਰਹੇ, ਘਰ ਦੇ ਵਿੱਚ ਰਹਿੰਦੇ ਨੇ, ਬੱਚੇ ਵੀ ਇੱਥੇ ਨੇ, ਬੰਦਾ ਵੀ ਕੋਈ ਬੈਠਾ ਹੋਣਾ ਚਾਹੀਦਾ, ਉਹ ਤਾਂ ਕੁਦਰਤੀ ਬਚਾਅ ਹੋ ਗਿਆ। ਆਮ ਜਿਹੜਾ ਪੀਸਫੁਲ ਸਿਟੀਜ਼ਨ ਹੈ ਪੰਜਾਬ ਦਾ, ਉਹ ਬਿਲਕੁਲ ਇਸ ਟਾਈਮ ਹਤਾਸ਼ਿਤ ਹੋ ਚੁੱਕਿਆ। ਇਹ ਪਰਿਵਾਰ ਅਜੇ ਤਗੜਾ ਪਰਿਵਾਰ ਹੈ, ਆਪਣੀ ਪ੍ਰੋਟੈਕਸ਼ਨ ਖੁਦ ਕਰਨ ਦੇ ਕਾਬਿਲ ਹੈ, ਬਟ ਹਰ ਪੰਜਾਬੀ ਹੈ ਨਹੀਂ। ਤੋ ਇਹ ਮੈਂ ਮੈਨੂੰ ਬਹੁਤ ਇਸ ਗੱਲ ਦਾ ਗਹਿਰਾ ਰੰਜ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਮੁਸ਼ਕਲ। ਕਾਂਗਰਸ ਨੇ ਆਪਣੇ ਬਹੁਤ ਵੱਡੇ ਪੈਮਾਨੇ ਤੇ ਕੁਰਬਾਨੀਆਂ ਦੇ ਕੇ ਆਪਣੇ ਕਾਡਰਸ ਦੀਆਂ, ਪੁਲਿਸ ਦੀਆਂ ਵੀ ਹੋਈਆਂ ਉਹਦੇ 'ਚ, ਤੇ ਪੰਜਾਬ ਨੂੰ ਅਸੀਂ ਫੇਰ ਸ਼ਾਂਤ ਕੀਤਾ। ਅਨਫੋਰਚੂਨਟਲੀ ਜਿੱਦਣ ਦਾ ਇਹ ਭਗਵੰਤ ਮਾਨ ਆਇਆ, ਇੱਕੋ ਬਦਲਾਅ ਆਇਆ ਕਿ ਜਿਹੜੇ ਲੋਕ ਸੁਰੱਖਿਆ ਨਾਲ ਘਰਾਂ 'ਚ ਸੌਂਦੇ ਸੀ, ਉਹ ਹੁਣ ਕੋਈ ਰਾਤ ਬੰਦਾ ਡਰਦਾ ਆਪਣੇ ਘਰ 'ਚ ਵੀ ਨਹੀਂ ਕਿਸੇ ਨੂੰ ਪਤਾ ਕਿ ਮੈਂ ਸੁਰੱਖਿਅਤ ਆਇਆ ਕਿ ਮੈਨੂੰ, ਕਿਉਂਕਿ ਅਸੀਂ ਤੇ ਟੈਰਰਿਜ਼ਮ ਦਾ ਦੌਰ ਵੀ ਵੇਖਿਆ, ਇਸ ਪਰਿਵਾਰ ਨੇ ਵੀ ਝੱਲਿਆ ਤੇ ਅਸੀਂ ਵੀ ਝੱਲਿਆ। ਸਾਨੂੰ ਤੇ ਉਹੀ ਹਾਲਾਤ ਨਜ਼ਰ ਆਣੇ ਸ਼ੁਰੂ ਹੋ ਗਏ ਕਿ ਨਾ ਇੱਥੇ ਕੋਈ ਸਾਡੀ ਧੀ, ਨਾ ਕੋਈ ਮਾਂ, ਨਾ ਕੋਈ ਸਾਡੀ ਭੈਣ ਸੁਰੱਖਿਅਤ। ਕੋਈ ਪਰਸ ਲੈ ਕੇ ਜਾਂਦੀ ਤੇ ਪਰਸ ਖੋਹ ਕੇ ਲੈ ਜਾਂਦੇ, ਕੋਈ ਚੇਨੀ ਪਾ ਕੇ ਜਾਂਦੀ ਤੇ ਚੇਨੀ ਗਲੇ ਚੋਂ ਖਾ ਲੈਂਦੇ ਖੋਹ ਲੈਂਦੇ ਨੇ, ਕੋਈ ਵਾਲੀਆਂ ਪਾਉਂਦੀ ਤੇ ਵਾਲੀਆਂ ਖੋਹ ਲੈਂਦੇ ਨੇ। ਬੁਰਾ ਹਾਲ ਹੈ ਨਸ਼ੇ ਦਾ। ਮੇਰਾ ਖਿਆਲ ਹਰ ਤੀਜਾ ਘਰ ਪੰਜਾਬ 'ਚ, ਹਰ ਘਰ ਪ੍ਰਭਾਵਿਤ ਹੋ ਗਿਆ। ਇੱਕ ਪਾਸੇ ਜੋ ਪੜ੍ਹਿਆ ਲਿਖਿਆ ਸੀ, ਚੰਗੀ ਪਨੀਰੀ ਸੀ ਪੰਜਾਬ ਦੀ, ਉਹ ਬਾਹਰਲੇ ਮੁਲਕਾਂ 'ਚ, ਜਿਹੜੇ ਰਹਿ ਗਏ ਨੇ ਉਹਨਾਂ ਨੂੰ ਸੁਰੱਖਿਆ ਕੋਈ ਨਹੀਂ। ਤੋ ਇਸ ਗੱਲ ਬਾਰੇ ਸਾਨੂੰ ਬਹੁਤ ਵੱਡੀ ਚਿੰਤਾ ਹੈ। ਐਂਡ ਵਿਸ਼ੇਸ਼ ਤੌਰ ਤੇ ਜਿਹੜੀ ਬਾਰਡਰ ਦੀ ਬੈਲਟ ਹੈ, ਇਹ ਟੈਰਰਿਜ਼ਮ ਵੇਲੇ ਵੀ ਸਾਰਿਆਂ ਨਾਲੋਂ ਵੱਧ ਇੱਧਰ ਹੀ ਜ਼ੋਰ ਸੀ ਇਸ ਗੱਲ ਦਾ। ਹੁਣ ਇਹਦੇ ਵਿੱਚ ਜੁਆਇੰਟ ਰਿਸਪੌਂਸਿਬਿਲਿਟੀ ਆਮ ਆਦਮੀ ਪਾਰਟੀ ਦੀ, ਭਗਵੰਤ ਦੀ ਤੇ ਸੈਂਟਰਲ ਗਵਰਨਮੈਂਟ, ਕਿਉਂਕਿ ਕੰਡੇ ਦੀ ਤਾਰ ਤੋਂ ਜੇ ਵੇਖੀਏ ਤੇ ਆ ਜਿਹੜਾ ਤੁਹਾਡਾ ਪਿੰਡ ਹੈ ਜਿੱਥੇ ਅੱਜ ਅਸੀਂ ਜੈਂਤੀਪੁਰ ਬੈਠੇ ਆ, ਪੰਜਾਹ ਕਿਲੋਮੀਟਰ ਤੱਕ ਜਿੰਨੀ ਬਾਰਡਰ ਬੈਲਟ ਆਲਮੋਸਟ ਪੰਜਾਹ ਕਿਲੋਮੀਟਰ ਚ ਆ ਜਾਂਦੀ, ਉੱਥੇ ਬਾਰਡਰ ਸਿਕਿਉਰਿਟੀ ਫੋਰਸ ਵੀ ਜਿਹੜੀ ਹੈ ਉਹ ਵੀ ਓਨੀ ਹੀ ਜ਼ਿੰਮੇਵਾਰ ਹੈ ਜਿੰਨੀ ਸਾਡੀ ਲੋਕਲ ਪੰਜਾਬ ਪੁਲਿਸ। ਮੈਂ ਸਮਝਦਾ ਇਹਨਾਂ ਦੀ ਕੋਆਰਡੀਨੇਸ਼ਨ ਹੀ ਹੈ ਨਹੀਂ ਆਪਸ ਵਿੱਚ। ਜਿੰਨੀ ਬਾਰਡਰ ਸਿਕਿਉਰਿਟੀ ਫੋਰਸ ਸਾਡੇ ਬਾਰਡਰਸ 'ਚ ਲੱਗੀ ਹੈ ਤੇ ਸਾਡੀ ਪੁਲਿਸ ਫੋਰਸਸ ਹੈ ਨੇ, ਇਹਨਾਂ ਨੂੰ ਦੋਨਾਂ ਨੂੰ ਜੁਆਇੰਟ ਇਹਦੇ ਤੇ ਸਰਵੇਲੈਂਸ ਕਰਨੀ ਚਾਹੀਦੀ, ਆਪਰੇਸ਼ਨ ਕਰਨਾ ਚਾਹੀਦਾ। ਮਾੜੇ ਅਨਸਰ, ਮੇਰਾ ਤਾਂ ਫੇਰ ਮੰਨਣਾ ਇਹ ਹੈ ਕਿ ਬਕਾਇਦਾ ਤੌਰ ਪੁਲਿਸ ਫੋਰਸ ਜੇ ਇਮਾਨਦਾਰੀ ਨਾਲ ਕੰਮ ਕਰੇ, ਇਹਨਾਂ ਨੂੰ ਇੱਕ ਇੱਕ ਬੰਦੇ ਦਾ ਪਤਾ। ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ, ਸਾਰੀ ਪੋਲੀਟੀਕਲ ਜਮਾਤਾਂ ਨੂੰ ਵੀ ਕਰੂੰਗਾ, ਸਾਰੇ ਪੋਲੀਟੀਕਲ ਲੀਡਰਸ ਨੂੰ ਵੀ ਕਰਾਂਗਾ ਕਿ ਜੋ ਅੱਤਵਾਦ ਦੇ ਵੇਲੇ ਹਾਲਾਤ ਸੀ, ਉਹ ਹਾਲਾਤ ਆਹਿਸਤਾ ਆਹਿਸਤਾ ਬਣਦੇ ਜਾ ਰਹੇ। ਉਦੋਂ ਵੀ ਬਹੁਤ ਭਾਰੀ ਨੁਕਸਾਨ ਹੋਇਆ, ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਜਿਹੜਾ ਸੀ ਉਹ ਪੰਦਰਾਂ ਸਾਲ ਚ ਸ਼ਿਕਾਰ ਹੋਇਆ ਤੇ ਅੱਜ ਦੇ ਦਿਨ ਤੱਕ ਅਸੀਂ ਆਰਥਿਕ ਤੌਰ ਤੇ ਪੈਰਾਂ ਤੇ ਨਹੀਂ ਆ ਸਕੇ। ਜਦੋਂ ਅੱਤਵਾਦ ਸ਼ੁਰੂ ਹੁੰਦਾ ਉੱਨੀ ਸੌ ਅਠੱਤਰ ਚ, ਉਦੋਂ ਤੱਕ ਪੰਜਾਬ ਇੱਕ ਨੰਬਰ ਦਾ, ਆਰਥਿਕ ਤੌਰ ਤੇ ਇੱਕ ਨੰਬਰ ਦਾ ਸੂਬਾ ਸੀ ਹਿੰਦੁਸਤਾਨ 'ਚ। ਪਰ ਕੈਪੀਟਾ ਇਨਕਮ ਸਾਰਿਆਂ ਨਾਲੋਂ ਨੰਬਰ ਇੱਕ। ਜੇ ਕੋਈ ਡਾਟਾ ਚੈੱਕ ਕਰੇ, ਉੱਨੀ ਸੌ ਅਠੱਤਰ ਤੱਕ ਸਾਡੇ ਤੇ ਕਰਜ਼ਾ ਸਾਰਾ ਹਜ਼ਾਰ ਕੇ ਦੋ ਹਜ਼ਾਰ ਕਰੋੜ ਦਾ, ਨਿਰਾ ਹਜ਼ਾਰ ਤੋਂ ਦੋ ਹਜ਼ਾਰ ਕਰੋੜ, almost revenue surplus surplus state ਸੀ, ਹਾਈਐਸਟ ਪਰ ਕੈਪੀਟਾ ਇਨਕਮ ਸੀ, ਨੌਜਵਾਨਾਂ ਕੋਲ ਕੰਮ ਹੈ ਸੀ। ਜੇ ਉਹ ਪੀਰੀਅਡ ਪੰਦਰਾਂ ਸਾਲ ਦਾ ਨਾਂ ਦਾ, ਮੇਰਾ ਮੰਨਣਾ ਹੈ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਰਾਜਪੁਰੇ ਤੱਕ ਅੱਜ ਸਾਰਾ ਜੀਟੀ ਰੋਡ ਤੇ ਇੱਕ ਸ਼ਹਿਰ ਹੋਣਾ ਸੀ। ਇਸ ਟਾਈਮ ਕਰਜ਼ਾ ਸਾਡਾ ਤਿੰਨ ਲੱਖ ਸੱਤਰ ਹਜ਼ਾਰ ਕਰੋੜ ਦਾ ਹੋ ਗਿਆ, ਜਿਹੜਾ ਕਿਸੇ ਟਾਈਮ ਉਦੋਂ ਹਜ਼ਾਰ ਤੋਂ ਦੋ ਹਜ਼ਾਰ ਕਰੋੜ ਦਾ ਸੀ। ਅਸੀਂ ਅੱਜ ਹਰਿਆਣੇ ਤੇ ਹਿਮਾਚਲ ਤੋਂ ਕਿਤੇ ਪਿੱਛੇ ਚਲੇ ਗਏ। ਭਾਵੇਂ ਤੁਸੀਂ ਐਜੂਕੇਸ਼ਨਲ ਫੈਸਿਲਿਟੀਜ਼ ਵੇਖ ਲਓ, ਭਾਵੇਂ ਤੁਸੀਂ ਹੈਲਥ ਫੈਸਿਲਿਟੀਜ਼ ਵੇਖ ਲਓ, ਤੇ ਲਾਅ ਐਂਡ ਆਰਡਰ ਦੀ ਤੇ ਗੱਲ ਹੀ ਛੱਡ ਲਓ। ਅੱਜ ਕੋਈ ਇੱਥੇ ਕਾਰੋਬਾਰ ਹੈ ਨਹੀਂ। ਸਾਡਾ ਜੇ ਬਾਰਡਰ ਖੁੱਲਿਆ ਹੋਏ ਸੈਂਟਰਲ ਏਸ਼ੀਆ ਦਾ, ਤੇ ਅੰਮ੍ਰਿਤਸਰ ਸਾਹਿਬ ਜਾਂ ਬਾਰਡਰ ਦੀ ਸਾਰੀ ਬੈਲਟ ਤੋਂ ਕੋਈ ਨਾ ਕੋਈ ਨੌਜਵਾਨਾਂ ਕੋਲ ਕੰਮ ਹੁੰਦਾ, ਕਿਸਾਨਾਂ ਕੋਲ ਵੀ ਕੰਮ ਹੁੰਦਾ, ਤੁਹਾਡੀਆਂ ਫੈਕਟਰੀਆਂ ਵਾਲਿਆਂ ਕੋਲ ਵੀ ਕੋਈ ਕੰਮ ਹੁੰਦਾ। ਇੰਨੀ ਜ਼ਿਆਦਾ ਡਿਮਾਂਡ ਹੈ ਅਕ੍ਰੋਸ ਦੀ ਬਾਰਡਰ। ਸਾਡੇ ਜਿਹੜੇ ਨੀਰੋ ਸਾਹਿਬ ਨੇ, ਉਹ ਸੁੱਤੇ ਨੇ। ਉਹ ਕਹਿੰਦੇ ਜੋ ਰੋਮ ਜਲ ਰਿਹਾ ਸੀ, ਨੀਰੋ ਬਾਂਸਰੀ ਵਜਾ ਰਿਹਾ ਸੀ। ਪੰਜਾਬ ਜਲ ਰਿਹਾ ਤੇ ਭਗਵੰਤ ਮਾਨ ਜੀ ਆਪ ਦੀਆਂ ਵੋਟਾਂ ਮੰਗਣ ਦਿੱਲੀ ਗਏ ਨੇ। ਤੁਸੀਂ ਵੇਖੋ ਸਹੀ ਬਦਕਿਸਮਤੀ ਪੰਜਾਬ ਦੀ। ਮੈਂ ਪੰਜਾਬ ਦੇ ਲੋਕਾਂ ਤੋਂ ਇਹੀ ਡਿਮਾਂਡ ਕਰ ਰਿਹਾ ਕਿ ਆਪਾਂ ਕਿਹੜੇ ਕੰਮ ਨੂੰ ਇਹਨਾਂ ਨੂੰ ਲੈ ਕੇ ਆਏ ਸੀ, ਕਿਹੜਾ ਬਦਲਾਅ ਇਹ ਕਹਿੰਦੇ ਸੀ ਤੁਹਾਡਾ ਲੈ ਕੇ ਆਵਾਂ। ਹੁਣੇ ਡਾਇਰੈਕਟਰ ਜਨਰਲ ਪੁਲਿਸ ਨਾਲ ਵੀ ਗੱਲ ਹੋਈ ਹੈ। ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਇਹਨਾਂ ਦੀ ਜਿਹੜੀ ਪਰਸਨਲ ਸਿਕਿਉਰਿਟੀ, ਉਹਨੂੰ ਵੀ ਸਾਰਾ ਕੁਝ ਧਿਆਨ ਚ ਕੀਤਾ ਜਾਏ, ਸਾਰੇ ਪਿੰਡ ਦੀ ਸਿਕਿਉਰਿਟੀ ਤੇ ਇਸ ਏਰੀਏ ਦੀ ਸਿਕਿਉਰਿਟੀ ਨੂੰ ਵੀ ਅਪਗ੍ਰੇਡ ਕੀਤਾ ਜਾਏ। ਜਦੋਂ ਇੱਥੇ ਅੱਤਵਾਦ ਦਾ ਦੌਰ ਸੀ, ਉਦੋਂ ਵੀ ਇੱਥੇ ਜਿਹੜੀ ਐਂਟੀ ਨੈਸ਼ਨਲ ਫੋਰਸਸ ਸੀ ਅਕ੍ਰੋਸ ਦੀ ਬਾਰਡਰ, ਉਦੋਂ ਉਦੋਂ ਵੀ ਉਦੋਂ ਵੀ ਉਹ ਪੂਰੀਆਂ ਐਕਟਿਵ ਸੀ।
ਇਸੇ ਤਰ੍ਹਾਂ ਹੀ ਸ਼ੁਰੂਆਤ ਹੋਈ।
ਉਸ ਇਸ ਤਰ੍ਹਾਂ ਹੀ ਸ਼ੁਰੂਆਤ ਹੋਈ ਸੀ। ਹੁਣ ਤੇ ਉਸ ਤੋਂ ਵੱਧ ਆ ਰਿਹਾ ਜੀ। ਉਹ ਤੇ ਪੰਦਰਾਂ ਸਾਲਾਂ 'ਚ ਅਖੀਰ ਦੇ ਉੱਤੇ ਵੈਪਨ ਐ ਆਣਾ ਸ਼ੁਰੂ ਹੋਇਆ ਸੀ, ਇੱਥੇ ਤੇ ਸ਼ੁਰੂ 'ਚ ਹੀ ਕੰਮ ਹੋ ਗਿਆ ਜੀ। ਅਸੀਂ ਜੇ ਡਰੋਨ ਉਧਰੋਂ ਆਏ ਤੇ ਉਹਨੂੰ ਕਾਬੂ ਕਰਨ ਤੇ ਉਹਨੂੰ ਅਸੀਂ ਤਬਾਹ ਕਰਨ ਦੇ ਵਿੱਚ ਸਾਡੇ ਕੋਲ ਕੋਈ ਫੈਸਿਲਿਟੀ ਹੈ ਨਹੀਂ। ਤੇ ਮੈਂ ਉਦੋਂ ਹੀ ਕਿਹਾ ਸੀ, ਭਗਵੰਤ ਮਾਨ ਜੀ, ਤੁਸੀਂ ਹੋਮ ਮਿਨਿਸਟਰ ਵੀ ਹੋ, ਹਜ਼ਾਰ ਕਰੋੜ ਰੁਪਈਆ ਤੇ ਤੁਸੀਂ ਆਪਣੀ ਮਸ਼ਹੂਰੀਆਂ ਤੇ ਲਾਉਂਦੇ ਹੋ। ਜੇ ਤੁਹਾਡੀ ਸਰਕਾਰ ਦੀ ਪ੍ਰਾਇਓਰਟੀ ਹੋਏ, ਹੋਮ ਮਿਨਿਸਟਰੀ ਤੁਹਾਨੂੰ ਕਦੋਂ ਘੱਲੇ ਨਾ ਘੱਲੇ, ਤੁਸੀਂ ਛੇ ਸੌ ਕਰੋੜ ਰੁਪਈਆ ਇੱਥੇ ਦਿਓ। ਤੁਹਾਡੀ ਪ੍ਰਾਇਓਰਟੀ ਹੈ ਨਹੀਂ। ਤੁਹਾਡੀ ਪ੍ਰਾਇਓਰਟੀ ਹਰ ਏਅਰਪੋਰਟ ਤੇ, ਹਰ ਬੱਸ ਸਟੈਂਡ ਤੇ, ਹਰ ਰੇਲਵੇ ਸਟੇਸ਼ਨ ਤੇ ਭਗਵੰਤ ਮਾਨ ਦੇ ਦਰਸ਼ਨ ਜ਼ਰੂਰ ਹੋਣੇ ਚਾਹੀਦੇ। ਦਿੱਲੀ ਦੂਰ ਰਸਤੇ, ਦਿੱਲੀ ਇੱਥੋਂ ਦਾ ਖੜਾਕ ਦਿੱਲੀ ਤੱਕ ਨਹੀਂ ਪਹੁੰਚਦਾ। ਬਟ ਇਹ ਜ਼ਰੂਰ ਹੈ, ਅਸੀਂ ਹੁਣ ਦਸ ਪੰਦਰਾਂ ਦਿਨ ਜਾਵਾਂਗੇ, ਪੰਜਾਬ ਦੇ ਹਾਲਾਤ ਬਾਰੇ ਦਿੱਲੀ ਦੇ ਲੋਕਾਂ ਨੂੰ ਬਕਾਇਦਾ ਤੌਰ ਅਸੀਂ ਜਾਗਰੂਕ ਕਰਾਂਗੇ ਆਹ ਹਾਲਾਤ, ਕਿਉਂਕਿ ਜੇ ਪੰਜਾਬ ਵਿਗੜਿਆ ਤੇ ਦਿੱਲੀ ਤੱਕ ਪਹੁੰਚਣ ਨੂੰ ਕਿੰਨਾ ਚਿਰ ਲੱਗਣਾ। ਕੁਝ ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਜਦੋਂ ਗੋਰਿਆਂ ਨੇ ਪੰਜਾਬ ਦੇ ਵਿੱਚ ਐਂਟਰੀ ਕੀਤੀ, ਇਹਨਾਂ ਪਹਿਲਾ ਆਪਣਾ ਰੀਜੈਂਟ ਸੀ, ਉਹਦਾ ਨਾਂ ਸੀ ਸਰ ਜੌਨ ਲਾਰੈਂਸ, ਉਹਨੂੰ ਘੱਲਿਆ ਸੀ ਪੰਜਾਬ ਪੰਜਾਬ ਨੂੰ ਆਪਣੇ ਥੱਲੇ ਕਰਨ ਵਾਸਤੇ, ਕਬਜ਼ਾ ਕਰਨ ਵਾਸਤੇ। ਤੇ ਵੈਭਵ ਕੁਮਾਰ ਪਹਿਲਾਂ ਸਰ ਜੌਨ ਲਾਰੈਂਸ ਆ ਗਿਆ ਜੀ। ਜੇ ਤੁਸੀਂ ਸੋਚੋ ਕਿ ਸਰਕਾਰ ਭਗਵੰਤ ਦੀ ਹੈ, ਭਗਵੰਤ ਭਗਵੰਤ ਨਾਂ ਦਾ ਹੀ ਹੈ, ਹੀ is just ਜਿਸ ਤਰ੍ਹਾਂ ਮਖੌਟਾ ਹੀ ਹੈ, ਭਗਵੰਤ ਦੇ ਤੇ ਪੱਲੇ ਕੁਝ ਨਹੀਂ। ਇਸ time government is directly being run by Kejriwal and his own team, and they are looting Punjab. ਜਿਸ ਤਰ੍ਹਾਂ ਗੋਰਿਆਂ ਨੇ ਪੰਜਾਬ ਲੁੱਟਿਆ ਸੀ, ਇਸ ਤਰ੍ਹਾਂ ਹੀ ਆਪ ਦੀ ਗਵਰਨਮੈਂਟ ਆਂਦੇ ਦੋਵਾਂ ਸਾਲਾਂ 'ਚ ਲੁੱਟੇਗੀ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ we don't have a future in Punjab. ਉਹਨਾਂ ਦਾ ਕੋਈ ਫਿਊਚਰ ਨਹੀਂ, ਬਟ ਤੁਹਾਡੇ ਸਾਰੇ ਰਿਸੋਰਸਸ ਲੁੱਟ ਰਹੇ ਨੇ ਵੱਡੇ ਪੈਮਾਨੇ ਤੇ। ਇਸ ਟਾਈਮ ਲੁੱਟ ਪੁਲਿਸ ਸਟੇਸ਼ਨਾਂ ਤੱਕ, ਰੈਵਨਿਊ ਤਹਿਸੀਲਾਂ ਤੱਕ, ਕਿਸੇ ਮਹਿਕਮੇ 'ਚ ਅੱਜ ਜਿੰਨੇ ਤੁਹਾਡੀਆਂ ਕਾਲੋਨੀਜ਼ ਤੁਸੀਂ ਕੱਟਦੇ ਹੋ, ਕੋਈ ਜ਼ਿੰਮੇਵਾਰੀਆਂ ਹੀ ਖਤਮ ਹੋ ਗਈਆਂ। ਕੋਈ ਐਮਐਲਏ ਜਿਹੜਾ ਉਹ ਚੌਵੀ ਘੰਟੇ ਇਸੇ ਕੰਮ ਤੇ ਲੁੱਟ ਖਸੁੱਟ ਤੇ ਹੋਏ ਨੇ, ਮਿਨਿਸਟਰ ਇਸ ਕੰਮ ਤੇ ਹੋਏ ਨੇ। ਇਹ ਤੇ ਗਵਰਨਮੈਂਟ ਇਨ ਇਟਸੈਲਫ ਦੇ ਵਿੱਚ ਹੀ ਸਕੈਮ ਹੈ ਜੀ। ਸਾਰਿਆਂ ਨਾਲੋਂ ਵੱਡਾ ਸਕੈਮ ਪਚੱਤਰ ਸਾਲਾਂ ਜੇ ਕੋਈ ਹੋਇਆ ਤੇ ਆ ਪ੍ਰੈਜ਼ੈਂਟ ਸਰਕਾਰ। ਇੱਕੋ ਸੌਰਿਆ ਇਕੱਲਾ ਇਹਨਾਂ ਦਾ ਕਿ ਜਿਨ੍ਹਾਂ ਦੇ ਵਿਆਹ ਨਹੀਂ ਸੀ ਹੋਣੇ, ਛੜੇ ਰਹਿ ਜਾਣੇ ਸੀ, ਉਹਨਾਂ ਦੇ ਸਾਰਿਆਂ ਦੇ ਵਿਆਹ ਹੋ ਗਏ।